ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਹੈਰੀ ਪਰੀ ਬਲੌਗ ਦੇ ਵਿੱਚ। ਤੇ ਹੋਰ ਵੀ ਸੱਜਣੋ, ਠੀਕ ਹੋ?
ਇੱਕਦਮ ਵਧੀਆ, ਤੁਸੀਂ ਕਿਵੇਂ ਹੋ?
ਬਹੁਤ ਵਧੀਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ, ਠੀਕ ਹੋ? ਠੰਡ ਤੋਂ ਬਚੇ ਹੋ?
ਠੀਕ ਹੈ ਜੀ। ਹਾਂਜੀ, ਅੱਜ ਇਹ ਚ ਕੀ ਕੱਢਦੀ ਹੈ? ਹੈਂ?
ਇਹਦੇ ਵਿੱਚ ਕੁਝ ਸਪੈਸ਼ਲ ਚੀਜ਼ ਆ।
ठीक है। अरे तेरी वीडियो का मुझे साउंड तो भेज दे रहा है। अरे टिंगर।
150 ਰੁਪਏ ਲੱਗੇਗਾ।
हाँ लगेगा जी, 150 रुपया लेगा।
50 रुपए देगा।
150 रुपया देगा।
50 रुपए नहीं, तेरी वीडियो फेर ही एडिट होगी आज। 150 रुपया देगा तो बस गल खत्म।
अच्छा।
इधर देख ला, 150 रुपया लगेगा लगेगा। ਓਏ ਹੈਪੀ, ਤੇਰੀ ਭਾਬੀ ਨੂੰ ਮੈਂ ਇੰਨਾ ਪਿਆਰ ਕਰਦਾ। ਮੈਂ ਰਾਜਾ ਤਾਂ ਨਹੀਂ ਆ ਮਰ ਜਾਣੀਏ, ਤੈਨੂੰ ਰਾਣੀ ਰੱਖੂੰਗਾ ਬਣਾ ਕੇ।
साले का खोपड़ी तोड़, खोपड़ी तोड़ साले का।
ए 150 रुपया देता है या नहीं?
ਛੱਡੇ ਛੱਡੇ ਛੱਡੇ। ਹੈਪੀ ਕੀ ਮਿਥੁਨ।
ਮਿਥੁਨ ਨਹੀਂ। ਰੀਲਾਂ ਰੂਲਾਂ ਕਰਕੇ ਸ਼ੂਟ, ਹੁਣ ਅਸੀਂ ਚੱਲੇ ਆਂ ਘਰੇ।
ਮੇਰੇ ਕੱਲੀ ਦੀ ਰੀਲ, ਮੇਰੇ ਕੱਲੀ ਦੀ ਰੀਲ ਬਣਾਇਆ।
ਹੈਂ, ਤੇਰੀ ਕੱਲੀ ਦੀ ਰੀਲ ਤਾਂ ਠੀਕ ਹੈ, ਪਰ ਮੇਰੀ ਗੱਲ ਤਾਂ ਸੁਣ।
ਹਾਂਜੀ।
ਤੇਰੇ ਬ੍ਰਦਰ ਦਾ ਫਿਰ ਬਰਥਡੇ ਹੈ। ਹੈਂ?
ਹੋਰ ਆਪਾਂ ਸ਼ਾਪਿੰਗ ਵੀ ਕਰਨੀ ਅੱਜ।
ਹੋਰ ਕੀ ਹੈ?
ਇੱਕ ਮੇਰੇ ਫੋਨ ਤੇ ਕਵਰ ਚੜਾਉਣਾ।
ਠੀਕ ਹੈ। ਹੋਰ ਵਧੀਆ ਹੋ ਜੀ?
ਹਾਂਜੀ।
ਕੀ ਹੋ ਗਿਆ? ਅਰੇ ਗਲਹਿਰੀ ਆਪਾਂ ਨੂੰ ਕੁਛ ਨਹੀਂ ਕਹਿੰਦੀ ਗੀ।
ਕਾਟੋ ਕਾਟੋ ਆ ਗਈ ਸੀ, ਕਾਟੋ।
ਤੇ ਦੋਸਤੋ,
ਹਾਂਜੀ ਦੋਸਤੋ,
ਇਹ ਜੇਬ 'ਚ ਛੁਹਾਰੇ ਲਈ ਆਈ ਬਹੁਤ ਸਾਰੇ, ਹੁਣ ਛੁਹਾਰੇ ਖਾਈ ਜਾਂਦੀ ਆ ਬਾਹਰ ਆ ਕੇ। ਕਮਾਲ ਦੀ ਗੱਲ ਹੈ ਯਾਰ। ਤੇ
ਸਰਦੀ ਨਹੀਂ ਲੱਗਦੀ ਛੁਹਾਰੇ ਖਾਣ ਨਾਲ। ਤੁਹਾਨੂੰ ਵੀ ਸਾਰਿਆਂ ਨੂੰ ਛੁਹਾਰੇ ਖਾਣੇ ਚਾਹੀਦੇ।
ਅੱਛਾ ਠੀਕ ਹੈ।
ਯੈਸ।
ਇਹ ਅਸੀਂ ਹੈਗੇ ਆ ਜੀ ਗੰਗਾ ਨਗਰ ਦੇ ਨਹਿਰੂ ਪਾਰਕ ਦੇ ਵਿੱਚ, ਤੇ ਹੁਣ ਅਸੀਂ ਚੱਲੇ ਆ ਜੀ ਗੋਲ ਬਾਜ਼ਾਰ। ਉੱਥੋਂ ਪਹਿਲਾਂ ਤਾਂ ਇਹਦੀ ਕੋਈ ਡਰੈਸ ਲੈਣੀ ਆ, ਨਵੇਂ ਕੱਪੜੇ ਲੈਣੇ ਆ। ਤੁਸੀਂ ਜਿਵੇਂ ਕਿ ਕਿਹਾ ਸੀ ਬਾਈ ਇੱਕ ਸੂਟ ਹੋਰ, ਜਿੰਨੇ ਵਾਰੀ ਤੁਸੀਂ ਕਹੀ ਜਾਓਗੇ ਓਨੇ ਵਾਰੀ ਪਰੀ ਨੂੰ ਨਵੇਂ ਸੂਟ ਮਿਲੀ ਜਾਣਗੇ।
ਨਹੀਂ ਲੈਣੇ। ਨਹੀਂ, ਐਤਕੀ ਮੈਂ ਕੱਪੜੇ ਬਹੁਤ ਲੈ ਲਏ, ਹੁਣ ਨਹੀਂ ਲੈਣੇ।
ਅੱਜ ਮੈਂ ਆਪਣੇ ਵੱਲੋਂ ਦਵਾਉਂਗਾ ਜੀ, ਸਾਰਿਆਂ ਦੇ ਪਿਆਰ ਵੱਲੋਂ। ਤੂੰ ਸਾਰਿਆਂ ਵੱਲੋਂ ਨਹੀਂ ਲੈਂਦੀ?
ਲੈ ਲਾਂਗੇ ਫਿਰ।
ਹਾਂ, ਸਾਰਿਆਂ ਵੱਲੋਂ ਤਾਂ ਕੱਪੜੇ ਫਿਰ। ਹੈਂ, ਫਿਰ ਤਾਂ ਹਾਂ ਨਾ ਪੂਰੀ।
ਚਲੋ ਜ਼ਿਆਦਾ ਕਰਦੇ ਹੋ ਤਾਂ ਫਿਰ ਲੈ ਲਾਂਗੇ।
ਠੀਕ ਹੈ। ਤੇ ਚਲੋ ਜੀ, ਦੁਕਾਨ ਵਾਲੇ ਬਾਈਆਂ ਨਾਲ ਕਰਕੇ ਗੱਲ, ਫਿਰ ਦੁਕਾਨ ਵਾਲੇ ਯਾਰਾਂ ਕੋਲੇ ਚੱਲ ਕੇ ਫੇਰ ਕਰਦੇ ਆਂ ਜੀ ਗੱਲ ਤੁਹਾਡੇ ਨਾਲ। ਪਰੀ ਅੱਜ ਫੇਰ ਗੋਲ ਬਾਜ਼ਾਰ ਆ ਗਏ ਹੈਂ?
ਹੋਰ।
ਫੇਰ ਦੱਸ ਦੇ ਗੋਲ ਬਾਜ਼ਾਰ ਇਹ ਗੋਲ ਆ ਤਾਂ।
ਸਹੀ ਹੈ, ਸਾਰੇ ਪਾਸੇ ਗੋਲ ਗੋਲ ਜਿਹਾ, ਗੋਲ ਮਟੋਲ।
ਹਾਂ, ਹੈਂ ਪਰੀ, ਮੈਨੂੰ ਲੱਗਦਾ ਅੱਜ ਵੀ ਢੇਰ ਲਵਾ ਕੇ ਮੰਨੇਗੀ।
ਤੇ ਹੋਰ ਫਿਰ।
ਹੈਂ? ਠੀਕ ਹੈ।
ਦੇਖਣਾ ਤਾਂ ਪੈਂਦਾ ਹੀ ਆ ਹੁਣ ਤਾਂ। ਸੂਟਾਂ ਦੇ ਮਾਮਲੇ 'ਚ ਕੋਈ ਰਿਸਕ ਨਹੀਂ।
ਲੈ ਵੀ ਪਰੀ ਨੇ ਸਾਰੇ ਵੀਰਾਂ ਨੂੰ ਲਾਤਾ ਕੰਮ। ਆ ਬਾਈ ਵੀ ਲੱਗਿਆ ਹੋਇਆ, ਉਹ ਵੀਰਾ ਵੀ, ਇੱਧਰਲਾ ਬਾਈ ਵੀ, ਸਾਰਿਆਂ ਨੂੰ ਭੁਚਾਲ ਪਾ ਦਾ। ਕਹਿਣ ਦਾ ਮਤਲਬ ਦੁਕਾਨ ਦੇ ਵਿੱਚ ਵੀ ਮੇਰੇ ਵਾਸਤੇ ਸੂਟ ਲੱਭ ਕੇ ਦਿਓ। ਹੈਂ, ਕਿਵੇਂ?
ਦੇਖਦੇ ਆ ਹੁਣ ਕੋਈ।
ਆਹ ਚੀਜ਼ ਮੈਂ ਤੁਹਾਨੂੰ ਕਹਿ ਰਿਹਾ, ਆਹ ਚੀਜ਼ ਤੇ ਯੈਲੋ ਵਾਲਾ, ਯੈਲੋ ਵਾਲਾ ਬਹੁਤ ਸੋਹਣਾ ਹੈਗਾ ਵੀ। ਸਿੰਪਲ ਲੱਗ ਰਿਹਾ ਤੇ ਪਾਇਆ ਬਹੁਤ ਅੱਛਾ ਲੱਗੇਗਾ, ਦੇਖੋ।
ਦਿਖਾ ਕੇ ਆਈ ਹਾਂ ਬਾਹਰ ਜਾ ਕੇ।
ਅੱਜ ਸਾਰੇ ਲੱਗੇ ਹੋਏ ਆ ਜੀ, ਵਲੌਗ ਚ ਕਿਰਾ ਪਾ ਦਿਓ ਪੂਰਾ, ਸਾਰੇ ਲੱਗੇ ਹੋਏ ਆ ਦਿਖਾਉਣ ਨੂੰ।
ਠੀਕ ਹੈ। ਹਾਂ, ਹੋਰ ਅੱਜ ਸਾਰੇ ਬਈ ਲੱਗੇ ਹੋਏ ਆ ਟੋਟਲੀ, ਕਹਿੰਦੇ ਯਾਰ
ਗਰਾਰੇ ਗਰਾਰੇ ਵਾਲਾ ਦਿਖਾ ਦੇ ਜੀ।
ਪਰੀ ਤਾਂ ਸਾਰਿਆਂ ਨੂੰ ਉਲਝਾ ਲਿਆ ਅੱਜ।
ਅੱਜ ਜ਼ਿਆਦਾ ਕਨਫਿਊਜ਼ ਹੋ ਗਏ ਦੀਦੀ, ਤੇ ਤਾਂ ਕਰਕੇ ਹੁਣ ਲਾਸਟ ਚ ਕਿਰਾ ਇਹੀ ਪਸੰਦ ਆਇਆ ਦੀਦੀ ਨੂੰ। ਇੰਨੇ ਦਿਖਾਉਣ ਦੇ ਬਾਅਦ ਨਾ ਇੰਨਾ ਖਲਾਰਾ ਪਵਾਇਆ ਦੀਦੀ ਨੇ, ਉਸ ਤੋਂ ਬਾਅਦ ਲਾਸਟ ਚ ਇਹੀ ਪਸੰਦ ਆਇਆ।
ਹਾਂ ਹਾਂ, ਸਹੀ ਗੱਲ ਹੈ, ਪਹਿਲੇ ਗੇੜੇ ਵਾਲਾ ਹੀ।
ਪਹਿਲੀ ਵਾਰੀ ਚ ਆਈ ਤਾਂ।
ਹਾਂ, ਪਹਿਲੇ ਪਹਿਲੇ ਗੇੜੇ ਵਾਲਾ ਹੀ
ਮੇਨ ਗੱਲ ਇਹ ਹੈ ਕਿ ਸਾਰੇ ਸੂਟ ਕਢਾਉਣੇ ਹੁੰਦੇ ਆ।
ਹੋਣੇ ਹੁੰਦੇ ਆ ਤੇ ਲੈਣਾ ਇੱਕ ਹੁੰਦਾ।
ਹਾਂ, ਸਹੀ ਗੱਲ ਹੈ।
ਆ ਹੁੰਦਾ ਫਰੋਜ਼ੀ ਕਲਰ।
ਹਾਂ ਪਰੀ, ਮੈਂ ਕਿਹਾ ਮੈਂ ਤਾਂ ਨਾਲ ਤੁਰਦਾ ਹੀ ਤੁਰਦਾ, ਤੈਨੂੰ ਹੋਰ ਤੋਰਦਾ।
ਹਾਂਜੀ। ਫੇਰ ਕੀ ਹੁੰਦਾ?
ਹੈਂ, ਫੀਲ ਜਾ ਹੁੰਦਾ ਵੀ ਐ ਤੋਰਨਾ ਨਹੀਂ ਚਾਹੀਦਾ ਕੁੜੀ ਨੂੰ।
ਫੇਰ ਕੀ? ਐਵੇਂ ਨਾ ਫੀਲ ਕਰਿਆ ਕਰੋ, ਮੈਨੂੰ ਤੁਹਾਡੇ ਨਾਲ ਤੁਰਨਾ ਵਧੀਆ ਲੱਗਦਾ।
ਹੈਂ,
ਕਿੰਨੇ ਵਾਰ ਕਿਹਾ ਨਾ ਮੈਂ ਤੁਹਾਨੂੰ।
ਠੀਕ ਹੈ। ਠੀਕ ਹੈ।
ਹੁਣ ਪਸੰਦ ਆ ਜਾਏ। ਹੁਣ ਥੋੜੀ ਜਿਹੀ ਉਜਾਲੇ ਦੀ ਕਿਰਨ ਆਈ ਹੈ। ਫੇਸ ਦੇਖੋ, ਲੈ ਦੇਖੋ।
ਆ ਯਾਰ ਪੀਲਾ ਆ।
ਫਿਰ ਤੋਂ ਉਮੀਦ ਟੁੱਟ ਗਈ ਮੇਰੀ ਤਾਂ।
ਸਹੀ ਹੈ, ਸ਼ੀਸ਼ਾ ਤਾਂ ਵਾਕਈ ਸਾਫ ਹੈ ਯਾਰ।
ਮੇਰੇ ਵਾਸਤੇ ਕਵਰ ਲੈ ਲਿਆ।
ਇੰਪੋਰਟਡ ਆਈਟਮ ਹੈ ਨਾ, ਇੰਡੀਅਨ ਹੁੰਦਾ ਨਾ, ਉਹ 'ਚ ਸ਼ੀਸ਼ੇ 'ਚ ਨਕਲੀ ਜਿਹੇ ਲੱਗੇ ਹੁੰਦੇ।
ਹਾਂ, ਕੀ ਪ੍ਰਾਈਸ ਹੈ ਜੀ?
ਇੰਪੋਰਟਡ ਹੈ। ਇਹ 350 ਦਾ।
350। ਲੋ ਵੀ ਦੋਸਤੋ, ਇੱਕ ਵਾਰ ਹੋਰ ਕਰ ਲਈ ਸ਼ਾਪਿੰਗ। ਇਹ ਕੁਝ ਤੇਜੀ ਲਈ ਸਰਪ੍ਰਾਈਜ਼ ਹੈ, ਉਹ ਤਾਂ ਕਰਕੇ ਅਸੀਂ ਦੱਸ ਨਹੀਂ ਸਕਦੇ ਕਿਸੇ ਨੂੰ ਵੀ, ਤੁਹਾਨੂੰ ਵੀ ਉਦੋਂ ਹੀ ਦੱਸਾਂਗੇ, ਤੁਹਾਡੇ ਲਈ ਵੀ ਮੰਨ ਲਓ ਕਿ ਨਹੀਂ ਪਰੀ?
ਹਾਂਜੀ, 29 ਤਰੀਕ ਨੂੰ ਤੇਜੀ ਦਾ ਬਰਥਡੇ ਆ ਤੇ ਉਹਦੇ ਵਾਸਤੇ ਅਸੀਂ ਗਿਫਟ ਲਿਆ ਤੇ ਉਹ ਉੱਥੇ ਜਾ ਕੇ ਦੱਸਾਂਗੇ।
ਹਾਂ, ਉੱਥੇ ਜਾ ਕੇ ਹੀ ਦੱਸਾਂਗੇ। ਹੈ ਪਰੀ, ਮੋਮੋਸ ਦਾ ਬਿਨਾਂ ਸਰਦਾ ਨਹੀਂ?
ਜਮਾਂ ਹੀ ਨਹੀਂ।
ਕਿਉਂ?
ਸਵਾਦ ਬਹੁਤ ਲੱਗਦੇ ਆ। ਸਤਿ ਸ਼੍ਰੀ ਅਕਾਲ।
ਵਧੀਆ, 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 ਬਹੁਤ ਵਧੀਆ। ਤੁਸੀਂ ਸੁਣਾਓ, ਠੀਕ ਹੈ ਘਰ ਪਰਿਵਾਰ? ਠੀਕ ਹੈ। ਮੋਮੋਜ਼ ਪੈਕ ਕਰਾ ਰਹੇ ਹੋ ਯਹਾਂ ਸੇ?
ਹੋਰ ਅੱਜ ਸ਼ਾਪਿੰਗ ਬਾਹਲੀ ਕਰ ਲਈ, ਥੱਕ ਗਏ।
ਬਸ ਇੱਕ ਹੀ ਥੈਲਾ?
ਨਹੀਂ, ਉਹ ਪਏ ਤਿੰਨ ਚਾਰ।
ਹੋਰ ਬਾਈ ਠੀਕ ਹੈ, ਘਰ ਪਰਿਵਾਰ ਸਭ ਸੈੱਟ ਹੈ?
ਵਧੀਆ ਬਾਈ, ਤੁਸੀਂ ਦੱਸੋ?
ਲੈ ਵੀ ਇਹ ਆਪਣਾ ਭਰਾ ਬਹੁਤ ਘੈਂਟ ਹੈ। ਇਹ ਮੈਨੂੰ ਰੋਜ਼ ਹੀ ਸਟਿੰਗ ਦੇ ਦਿੰਦਾ ਜਾਣ ਕੇ। ਬਸ ਇਹ ਕਹਿੰਦਾ ਬਾਈ ਤੇਰੇ ਨਾਲ ਪਿਆਰ ਹੀ ਆ ਬਸ। ਜਿਹਨੇ ਹੱਥ ਚੱਕਿਆ ਨਾ ਪਰੀ ਬਹੁਤ ਕਰਦਾ ਵਿਚਾਰਾ ਮੇਰਾ ਯਾਰ।
ਸੱਚੀ ਵੀਰਾ ਬਹੁਤ ਕਰਦਾ ਹੈ।
ਹਾਂ, ਇਹ ਤਾਂ 30 ਰੁਪਈਆਂ ਦਾ ਰੋਜ਼ ਦੁੱਧ ਲੈਣਾ, 20 ਰੁਪਈਆਂ ਦੀ ਮੈਨੂੰ ਸਟਿੰਗ ਉਹੀ ਦੇ ਦਿੰਦਾ। ਕਹਿੰਦਾ ਬਾਈ ਯਾਰ ਤੂੰ ਸ਼ੌਕੀਨ ਹੈ, ਮੈਨੂੰ ਪਤਾ, ਤੂੰ ਪੀ ਲਿਆ ਕਰ ਯਾਰ।
ਮੈਂ ਕਿਹਾ ਐਵੇਂ ਦੇ ਬੰਦੇ ਬਹੁਤ ਘੱਟ ਹੁੰਦੇ ਜਿਹੜੇ ਦਿਲੋਂ ਇੰਨਾ ਪਿਆਰ ਕਰਦੇ।
ਸਹੀ ਗੱਲ ਹੈ, ਬਹੁਤ ਘੱਟ ਹੁੰਦੇ ਆ।
ਨਹੀਂ ਤਾਂ ਅੱਜ ਕੱਲ ਸਾਰੀ ਦੁਨੀਆ ਮਤਲਬ ਹੀ ਆ।
ਹਾਂ, ਵਿਚਾਰੇ ਨੂੰ ਆਪਣੇ ਤੋਂ ਕੋਈ ਮਤਲਬ ਨਹੀਂਗਾ।
ਸਹੀ ਗੱਲ।
ਬਾਈ ਕਹਿੰਦਾ ਪੈਸੇ ਵੀ ਨਾ ਦੇ, ਸਾਡਾ ਆਦਰ ਮਾਣ ਰੱਖਿਆ ਕਰੋ ਤੁਸੀਂ ਸਾਡੀ ਦੁਕਾਨ ਤੇ ਆਉਂਦੇ ਆ, ਸਾਡੇ ਲਈ ਇੰਨਾ ਹੀ ਬਹੁਤ ਹੈ। ਲੈ ਇੰਨਾ ਜ਼ਿਆਦਾ ਪਿਆਰ ਯਾਰ ਸੱਚੀ।
ਜੇ ਸਟਿੰਗ ਨਾ ਲਈਏ ਤਾਂ ਨਾ ਟੋਫੀਆਂ ਦੇ ਦਿੰਦੇ।
ਉਹੀ ਤਾਂ ਗੱਲ ਹੈ।
ਇੱਕ ਦਿਨ ਦੁੱਧ ਵਾਲੀ ਥੈਲੀ 'ਚ ਨਾ ਟੋਫੀਆਂ ਨਿਕਲੀਆਂ ਸੀ।
ਹਾਂ। ਲੋ ਵੀ ਦੋਸਤੋ, ਪਰੀ ਦਾ 2 ਦਿਨਾਂ ਦਾ ਗੈਪ ਸੀ। ਮੈਂ ਪਹਿਲਾਂ ਸੋਚ ਲਿਆ ਸੀ ਵੀ ਪਰੀ ਰਹਿਣ ਦੇ ਇਹ ਚੀਜ਼ਾਂ ਖਾਣ ਨੂੰ, ਤੇ ਪਰੀ ਨੇ ਕੀ ਕਿਹਾ, ਕਹਿੰਦੀ ਮੈਨੂੰ ਤਾਂ ਜ਼ੁਕਾਮ ਲੱਗ ਗਿਆ, ਮੈਨੂੰ ਤਾਂ ਮੋਮੋਜ਼ ਖਵਾਓ। ਹੁਣ ਜ਼ੁਕਾਮ ਹੋ ਜੂ ਠੀਕ? ਕੈਸੇ ਲਗਾ? ਸਵਾਦ ਹੈ? ਠੀਕ ਹੈ ਜੀ। ਤੁਹਾਨੂੰ ਕਿਹਨੂੰ ਕਿਹਨੂੰ ਸੱਚ ਮੋਮੋਜ਼ ਵਧੀਆ ਲੱਗਦੇ ਆ? ਕਿ ਨਹੀਂ ਪਰੀ, ਕੁਝ ਕਹਿਣਾ ਚਾਹੇਂਗੀ ਸਾਰਿਆਂ ਨੂੰ, ਆਡੀਅੰਸ ਕੁੜੀਆਂ ਨੂੰ, ਦੇਖਣ ਵਾਲੀਆਂ ਨੂੰ?
ਤਲੀਆਂ ਚੀਜ਼ਾਂ ਘੱਟ ਖਾਇਆ ਕਰੋ। ਮੈਂ ਇਹੀ ਕਹਿਣਾ ਚਾਹੁੰਦੀ, ਨਹੀਂ ਤਾਂ ਮੇਰੇ ਵਰਗੇ ਗੋਲੂ ਮੋਲੂ ਜਿਹੇ ਹੋ ਜਾਣ।
ਠੀਕ ਹੈ ਜੀ, ਵਾਕਈ ਵਾਹ। ਤੇ ਅੱਜ ਪਰੀ ਦਾ ਨਿਊ ਕਲਰ
ਦੇਖੋ।
ਇਹ ਵੀ ਦੱਸੋ ਕਿਵੇਂ ਆ। ਇਹਦੇ ਅੰਦਰ ਆ ਜਿਹੜਾ ਹੈਗਾ ਸ਼ੀਸ਼ਾ ਹੈ ਨਾ, ਇਹ ਸ਼ੀਸ਼ਾ ਹੈ, ਬਾਕੀ ਸਾਰਾ ਕਵਰ ਆ।
ਹੂੰ।
ਦੱਸੋ ਕਿੱਦਾਂ? ਲੈ ਵੀ ਪਿਆਰਿਓ ਸੱਜਣੋ, ਹੁਣ ਅਸੀਂ ਆ ਗਏ ਜੀ ਘਰੇ, ਖਾ ਪੀ ਕੇ ਮਾੜਾ ਮੋਟਾ ਹਨਾ, ਤੇ ਸਾਰੇ ਦਿਨ ਦਾ ਕੁਝ ਖਾਧਾ ਵੀ ਨਹੀਂ ਗਿਆ। ਤੇ ਬਾਕੀ ਦੋਸਤੋ, ਠੰਡ ਅੱਗੇ ਬਹੁਤ ਜ਼ਿਆਦਾ ਵੱਧ ਰਹੀ ਹੈ। ਅਸੀਂ ਰੋਜ਼ ਹੀ ਤੁਹਾਨੂੰ ਇਹ ਸੁਨੇਹਾ ਲਾਉਂਦੇ ਹੁੰਦੇ ਆ ਕਿ ਆਪਦੀ ਸਿਹਤ ਦਾ ਬਹੁਤ ਜ਼ਿਆਦਾ ਧਿਆਨ ਰੱਖਿਆ ਕਰੋ ਯਾਰ। ਤੇ ਧੰਨਵਾਦ ਜੀ, ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਹਨਾ, ਮੈਂ ਤੁਹਾਡੇ ਕਮੈਂਟ ਪੜ੍ਹਦਾ ਹੁੰਦਾ, ਬੜੀ ਖੁਸ਼ੀ ਹੁੰਦੀ ਹੈ ਰੂਹ ਨੂੰ। ਤੇ ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਜੀ ਐਂਡ। ਜਿਹੜੇ ਜਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟਾਂ ਦੇ ਨਾਲ ਹਾਈਪ ਦਾ ਆਪਸ਼ਨ ਹੈ, ਹਾਈਪ ਜ਼ਰੂਰ ਕਰਿਓ ਵੀਡੀਓ ਨੂੰ। ਬਾਕੀ ਧੰਨਵਾਦ ਜੀ, ਮਿਲਦੇ ਹਾਂ ਕੱਲ੍ਹ ਵਾਲੇ ਵਲੌਗ ਦੇ ਵਿੱਚ।